ਪਾਈ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲਹਿ ਨਾ ਨਿਵਹਿ, ਦੂਜਾ ਭਾਉ ਸੁਆਉ। ਇਹੋ ਮਨੁਆ ਕਿਉ ਕਰ ਵਸ ਆਵੈ, ਗੁਰ ਪ੍ਰਸਾਦੀ ਠਾਕੀਐ, ਗਿਆਨ ਮਤੀ ਘਰ ਆਵੈ ਰਹਾਉ। ਸੁਹਾਗਣੀ ਆਪ ਸਵਾਰਿਓਨ, ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੈ ਚੱਲਦੀਆਂ, ਨਾਮੇ ਸਹਿਜ ਸ਼ਿੰਗਾਰ। ਸਦਾ ਰਾਵਹਿ ਪਿਰ ਆਪਣਾ, ਸੱਚੀ ਸੇਜ ਸੁਭਾਇ। ਪਿਰ ਕੈ ਪ੍ਰੇਮ ਮੋਹੀਆ, ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸ਼ਿੰਗਾਰ ਹੈ, ਸੋਭਾਵੰਤੀ ਨਾਰ। ਸਾ ਸਭਰਾਈ ਸੁੰਦਰੀ, ਪਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਓਨ, ਸੱਚੈ ਅਲਖ ਅਪਾਰ। ਸਤਿਗੁਰ ਸੇਵਨ ਆਪਣਾ, ਸੱਚੈ ਭਾਏ ਪਿਆਰ। ਸੁਹਾਗਣੀ ਸ਼ਿੰਗਾਰ ਬਣਾਇਆ, ਗੁਣ ਕਾ ਗਲਹਾਰ। ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਊਤਮਾ, ਜਤ ਪਤ ਸ਼ਬਦੇ ਹੋਏ। ਬਿਨ ਨਾਵੈ ਸਭ ਨੀਚ ਜਾਤ ਹੈ, ਬਿਸਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ, ਬਿਨ ਸ਼ਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੈ ਰਹੀ ਸਮਾਈ। ਆਸਾ ਮਹੱਲਾ ਤੀਜਾ।
ਸੱਚ ਰਤੇ ਸੇ ਨਿਰਮਲੇ,
ਸਦਾ ਸੱਚੀ ਸੋਏ। ਐਥੈ ਘਰ ਘਰ ਜਾਪਦੇ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਏ ਰਹਾਉ। ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੈ ਭਾਏ ਵਿਕਾਰ। ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਬਿਨ ਗੁਰ ਕੋਇ ਨਾ ਰੰਗੀਐ, ਗੁਰ ਮਿਲਿਐ ਰੰਗ ਚੜਾਓ। ਗੁਰ ਕੈ ਭੈ ਭਾਏ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨਾ ਲੱਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨਾ ਕੋਏ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਇ। ਬਿਨ ਸੰਗਤੀ ਸਭ ਐਸੇ ਰਹਿ, ਜੈਸੇ ਪਸ ਢੋਰ। ਜਿਨ ਕੀਤੇ ਤਿਸੈ ਨਾ ਜਾਣਨੀ, ਬਿਨ ਨਾਵੈ ਸਭ ਚੋਰ।
ਇਕ ਗੁਣ ਵਿਹਾਜਹਿ ਔਗਣ ਵਿਕਣਹਿ, ਗੁਰ ਕੈ ਸਹਿਜ ਸੁਭਾਈ। ਗੁਰ ਸੇਵਾ ਤੇ ਨਾਉ ਪਾਇਆ, ਬੁੱਠਾ ਅੰਦਰ ਆਈ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਈ। ਨਾਨਕ ਨਾਮੇ ਲਾਏ ਸਵਾਰਿਅਨ, ਸ਼ਬਦੇ ਲਏ ਮਲਾਏ। ਆਸਾ ਮਹੱਲਾ ਤੀਜਾ। ਸਭ ਨਾਮੈ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਈ। ਬਿਨ ਨਾਮੈ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਈ। ਤੂੰ ਬੇਅੰਤ ਦਇਆਲ ਹੈ, ਤੇਰੀ ਸਰਣਾਈ। ਗੁਰ ਪੂਰੇ ਤੇ ਪਾਈਐ, ਨਾਮੇ ਵਡਿਆਈ ਰਹਾਉ। ਅੰਤਰ ਬਾਹਰ ਏਕ ਹੈ, ਬਹੁ ਬਿਦ ਸ੍ਰਿਸ਼ਟ ਉਪਾਈ। ਹੁਕਮੇ ਕਾਰ ਕਰਾਏਂਦਾ, ਦੂਜਾ ਕਿਸ ਕਹੀਐ ਭਾਈ। ਬੁਝਣਾ ਅਬੁਝਣਾ ਤੁਧ ਕੀਆ, ਇਹ ਤੇਰੀ ਸਿਰ ਕਾਰ। ਇਕ ਨਾ ਬਖਸ਼ਹਿ ਮੇਲ ਲੈਹ, ਇਕ ਦਰਗਾਹ ਮਾਰ ਕੱਢੇ ਕੂੜਿਆਰ। ਇਕ ਧੁਰ ਪਵਿੱਤ ਪਾਵਨ ਹੈ, ਤੁਧ ਨਾਮੇ ਲਾਏ। ਗੁਰ ਸੇਵਾ ਤੇ ਸੁਖ ਉਪਜੈ, ਸੱਚੈ ਸ਼ਬਦ ਬੁਝਾਏ। ਇਕ ਕੁਚਲ ਕੁਚੀਲ ਵਿਖਲੀ ਪਤੇ, ਨਾਮ ਹੋ ਆਪ ਖੁਆਏ। ਨਾ ਓਨ ਸਿੱਧ ਨਾ ਬੁੱਧ ਹੈ, ਨਾ ਸੰਜਮੀ ਫਿਰਹਿ ਉਤ ਵਤਾਏ। ਨਦਰ ਕਰੇ ਜਿਸ ਆਪਣੀ, ਤਿਸ ਨੂੰ ਭਾਵਨੀ ਲਾਏ। ਸਤ ਸੰਤੋਖ ਇਹ ਸੰਜਮੀ, ਮਨ ਨਿਰਮਲ ਸ਼ਬਦ ਸੁਣਾਏ। ਲੇਖਾ ਪੜ ਨਾ ਪਹੁੰਚੀਐ, ਕਥ ਕਹਿਣੈ ਅੰਤ ਨਾ ਪਾਈ। ਗੁਰ ਤੇ ਕੀਮਤ ਪਾਈਐ, ਸੱਚ ਸ਼ਬਦ ਸੋਝੀ ਪਾਏ। ਇਹੋ ਮਨ ਦੇਹੀ ਸੋਧ ਤੂੰ, ਗੁਰ ਸ਼ਬਦ ਵਿਚਾਰ। ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਐ ਗੁਰ ਕੈ ਹੇਤ ਅਪਾਰ। ਆਸਾ ਮਹੱਲਾ ਤੀਜਾ। ਸੱਚ ਰਤੀਆਂ ਸੁਹਾਗਣੀ, ਜਿਨ੍ਹਾਂ ਗੁਰ ਕੈ ਸ਼ਬਦ ਸ਼ਿੰਗਾਰ। ਘਰ ਹੀ ਸੋ ਪਿਰ ਪਾਇਆ, ਸੱਚੈ ਸ਼ਬਦ ਵਿਚਾਰ। ਅਵਗਣ ਗੁਣੀ ਬਖਸ਼ਾਇਆ, ਹਰ ਸਿਉ ਲਿਵ ਲਾਈ। ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਲਾਈ ਰਹਾਉ। ਇਕ ਪਿਰ ਹਦੂਰ ਨਾ ਜਾਣਨੀ, ਦੂਜੈ ਭਰਮ ਭੁਲਾਏ। ਕਿਉ ਪਾਇਨ ਦੁਹਾਗਣੀ, ਦੁਖੀ ਰਹਿਣ ਵਿਹਾਏ। ਜਿਨ ਕੈ ਮਨ ਸੱਚ ਵਸਿਆ, ਸੱਚੀ ਕਾਰ ਕਮਾਏ। ਅਨ ਦਿਨ ਸੇਵਹਿ ਸਹਿਜ ਸਿਉ, ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆਂ, ਕੂੜ ਬੋਲ ਬਿਖ ਖਾਹੇ। ਪਿਰ ਨਾ ਜਾਣਨ ਆਪਣਾ, ਸੁੰਨੀ ਸੇਜ ਦੁਖ ਪਾਹੇ।
ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਏ। ਗੁਰ ਪੂਛ ਸੇਵਾ ਕਰਹਿ, ਸਚ ਨਿਰਮਲ ਮਨ ਵਸਾਏ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਪਿਰ ਸੇਤੀ ਅਨਦਿਨ ਗਹਿ ਰਹੀ, ਸੱਚੀ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਿਲ ਨਾਹੀ ਡੋਹਾਗਣੀ, ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ।
ਨਾਨਕ ਜੇ ਸੁਖ ਲੋੜਹਿ ਕਾਮਣੀ,
ਹਰ ਕਾ ਨਾਮ ਮਨ ਵਸਾਏ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਨ, ਰਸ ਆਇਆ ਸਹਿਜ ਸੁਭਾਇ। ਸੱਚਾ ਵੀ ਪ੍ਰਵਾਹੋ ਹੈ, ਤਿਸਨੋ ਤਿਲ ਨਾ ਤਮਾਈ। ਅੰਮ੍ਰਿਤ ਸੱਚਾ ਵਰਸਦਾ, ਗੁਰਮੁਖਾਂ ਮੁਖ ਪਾਏ। ਮਨ ਸਦਾ ਹਰੀਆਵਲਾ, ਸਹਜੇ ਹਰ ਗੁਣ ਗਾਏ। ਰਹਾਉ। ਮਨ ਮੁਖ ਸਦਾ ਦੁਹਾਗਣੀ, ਦਰ ਖੜੀਆਂ ਬਿਲ ਲਾਹੇ। ਜਿਨਾ ਪਿਰ ਕਾ ਸਵਾਦ ਨਾ ਆਇਓ, ਜੋ ਧੁਰ ਲਿਖਿਆ ਸੋ ਕਮਾਏ। ਗੁਰਮੁਖ ਬੀਜੇ ਸੱਚ ਜੰਮੈ, ਸੱਚ ਨਾਮ ਵਾਪਾਰ। ਜੋ ਇਤ ਲਾਹੈ ਲਾਇਨ, ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ, ਭੈ ਭਗਤ ਸ਼ਿੰਗਾਰ। ਅਨ ਦਿਨ ਰਾਵਹਿ ਪਿਰ ਆਪਣਾ, ਸੱਚ ਰਖਹਿ ਉਰ ਧਾਰ। ਜਿਨਾ ਪਿਰ ਰਾਵਿਆ ਆਪਣਾ, ਤਿਨਾ ਵਿਟੋਂ ਬਲ ਜਾਉ। ਸਦਾ ਪਿਰ ਕੈ ਸੰਗ ਰਹਿ, ਵਿੱਚੋਂ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲੇ, ਪਿਰ ਕੈ ਭਾਏ ਪਿਆਰ। ਸੇਜ ਸੁਖਾਲੀ ਪਿਰ ਰਵੈ, ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਘਰ ਆਇਆ, ਗੁਰ ਕੈ ਹੇਤ ਅਪਾਰ। ਵਰ ਪਾਇਆ ਸੁਹਾਗਣੀ, ਕੇਵਲ ਏਕ ਮਰਾਰ। ਸਭੇ ਗੁਨਾਹ ਬਖਸ਼ਾਏ ਲਇਓਨ, ਮੇਲੇ ਮੇਲਣ ਹਾਰ। ਨਾਨਕ ਆਖਣ ਆਖੀਐ, ਜੇ ਸੁਣ ਧਰੇ ਪਿਆਰ। ਆਸਾ ਮਹੱਲਾ ਤੀਜਾ। ਸਤਿਗੁਰ ਤੇ ਗੁਣ ਊਪਜੈ, ਜਾਂ ਪ੍ਰਭ ਮੇਲੈ ਸੋਏ। ਸਹਜੇ ਨਾਮ ਧਿਆਈਐ, ਗਿਆਨ ਪ੍ਰਗਟ ਹੋਏ। ਏ ਮਨ ਮਤ ਜਾਣਹਿ ਹਰ ਦੂਰ ਹੈ, ਸਦਾ ਵੇਖ ਹਦੂਰ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਰਹਾਉ। ਗੁਰਮੁਖ ਆਪ ਪਛਾਣਿਆ, ਤਿੰਨੀ ਇੱਕ ਮਨ ਧਿਆਇਆ। ਸਦਾ ਰਵਹਿ ਪਿਰ ਆਪਣਾ, ਸੱਚੈ ਨਾਮ ਸੁਖ ਪਾਇਆ। ਏ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ।
ਹਰ ਸਰਨਾਈ ਭਜ ਪਉ, ਪਾਏ ਮੋਖ ਦਵਾਰ। ਸ਼ਬਦ ਸੁਣੀਐ ਸ਼ਬਦ ਬੁਝੀਐ, ਸੱਚ ਰਹੈ ਲਿਵ ਲਾਇ। ਸ਼ਬਦੇ ਹਉਮੈ ਮਾਰੀਐ, ਸੱਚੈ ਮਹਿਲ ਸੁਖ ਪਾਏ। ਇਸ ਜੁਗ ਮਹਿ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਜਿਨੀ ਨਾਮ ਵਸਾਰਿਆ, ਸੇ ਮੋਏ ਮਰ ਜਾਹੇ। ਹਰ ਰਸ ਸਾਧ ਨਾ ਆਇਓ, ਬਿਸ਼ਟਾ ਮਾਹਿ ਸਮਾਹੇ। ਇਕ ਆਪੇ ਬਖਸ਼ ਮਲਾਇਨ, ਅਨ ਦਿਨ ਨਾਮੇ ਲਾਏ। ਸੱਚ ਕਮਾਵਹਿ ਸੱਚ ਰਹੈ, ਸੱਚੇ ਸੱਚ ਸਮਾਹੇ। ਬਿਨ ਸ਼ਬਦੈ ਸੁਣੀਐ ਨਾ ਦੇਖੀਐ, ਜਗ ਬੋਲਾ ਅੰਨਾ ਪਰਮਾਏ। ਬਿਨ ਨਾਮੈ ਦੁਖ ਪਾਇਸੀ, ਨਾਮ ਮਿਲੈ ਤਿਸੈ ਰਜਾਈ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਣ। ਨਾਨਕ ਨਾਮ ਤਿੰਨਾ ਕਦੇ ਨਾ ਵਿਸਰੈ, ਸੇ ਦਰ ਸੱਚੇ ਜਾਣ। ਆਸਾ ਮਹੱਲਾ ਤੀਜਾ।